ਦੇਖ ਕੇ ਬੜਾ ਦੁੱਖ ਹੋਇਆ ਕਿ ਇੱਕ CISF ਦੀ ਲੇਡੀਜ਼ ਵੱਲੋਂ ਇੱਕ ਮੌਜੂਦਾ MP Kangana Ranaut ਦੇ ਉੱਪਰ ਜਿਹਦੇ ਥੱਪੜ ਮਾਰਿਆ ਗਿਆ, ਬਹੁਤ ਸ਼ਰਮ ਵਾਲੀ ਗੱਲ ਹੈ। ਇੱਕ ਸਰਕਾਰੀ ਮਹਿਕਮਾ ਹੁੰਦਾ, ਉਹ ਚਾਹੇ ਪੁਲਿਸ ਦਾ ਮਹਿਕਮਾ ਹੋਵੇ, ਚਾਹੇ ਫੌਜ ਦਾ ਮਹਿਕਮਾ ਹੋਵੇ, ਚਾਹੇ CISF ਦਾ ਮਹਿਕਮਾ ਹੋਵੇ, ਚਾਹੇ NIA ਦਾ ਮਹਿਕਮਾ ਹੋਵੇ, ਉਹਨਾਂ ਉੱਤੇ ਲੋਕਾਂ ਨੂੰ ਇੱਕ ਵਿਸ਼ਵਾਸ ਹੁੰਦਾ ਵੀ ਅਗਰ ਸਾਡੇ ਨਾਲ ਕੋਈ ਗੱਲ ਹੋਣੀ ਹੈ, ਅਸੀਂ ਕਹਿੰਦੇ ਆ ਕਿ ਇਹ ਪੁਲਿਸ ਸਾਹਮਣੇ ਖੜੀ ਆ, ਸਾਡੇ ਨਾਲ ਕੋਈ ਵੀ ਘਟਨਾ ਨਹੀਂ ਹੋ ਸਕਦੀ। ਜਦੋਂ ਇੱਦਾਂ ਦੇ ਲੋਕ CISF ਦੇ ਵਿੱਚ ਆ ਕੇ ਭਰਤੀ ਹੋ ਕੇ ਸਰਕਾਰ ਤੋਂ ਤਨਖਾਹਾਂ ਲੈ ਕੇ ਇਸ ਪ੍ਰਕਾਰ ਦੀ ਸੋਚ ਰੱਖਣਗੇ, ਲੋਕਾਂ ਦੇ ਥੱਪੜ ਮਾਰਨਗੇ ਇਸ ਪ੍ਰਕਾਰ ਦੀ ਸੋਚ ਰੱਖ ਕੇ, ਤੇ ਫਿਰ ਤੁਸੀਂ ਆਪ ਦੱਸੋ ਕੀ ਇਹਨਾਂ ਸਰਕਾਰੀ ਮਹਿਕਮਾ ਤੇ ਲੋਕਾਂ ਦਾ ਵਿਸ਼ਵਾਸ ਰਹਿ ਜਾਊ? ਸਰਕਾਰ ਦੀ ਤਨਖਾਹ ਖਾਂਦੇ ਹੋਏ ਇੱਕ ਗੰਦੀ ਸੋਚ ਉਹਦੇ ਦਿਮਾਗ ਦੇ ਵਿੱਚ ਚਲਦੀ ਪਈ ਸੀ, ਜਿਸ ਦੇ ਦੌਰਾਨ ਕੰਗਨਾ ਰਣੌਤ ਜੀ ਨੇ ਬਿਲਕੁਲ ਸਪਸ਼ਟੀਕਰਨ ਆਪਣਾ ਦਿੱਤਾ ਕਿ ਉਹਨੇ ਮੇਰੇ ਨਾਲ ਕਿਸ ਗੱਲ ਤੋਂ ਬਹਿਸ ਕੀਤੀ ਹੈ ਔਰ ਕਿਸ ਗੱਲ ਤੋਂ ਕਾਰਨ ਇਹ ਗੱਲ ਵਧੀ ਹੈ। ਜੇ ਐਡਾ ਦਰਦ ਸੀਗਾ ਨਾ, ਜੇ ਉਹਨਾਂ ਮਾਵਾਂ ਦਾ ਇਸ ਲੜਕੀ ਨੂੰ ਇੰਨਾ ਦਰਦ ਸੀਗਾ, ਫਿਰ ਨੌਕਰੀ ਛੱਡ ਕੇ ਉਹਦਾ ਵਿਰੋਧ ਕਰਦੀ, ਫਿਰ ਜਾਂਦੀ ਉੱਥੇ ਬਹਿੰਦੀ ਆਪ ਵੀ ਜਾ ਕੇ, ਫਿਰ ਉੱਥੇ ਜਾ ਕੇ ਕੰਗਨਾ ਰਣੌਤ ਦਾ ਵਿਰੋਧ ਕਰਦੀ। ਪੈਸਾ ਵੀ ਆਪਾਂ ਸਰਕਾਰ ਦਾ ਖਾਣਾ, ਸਭ ਕੁਝ ਆਪਾਂ ਲੈਣਾ ਵੀ ਸਰਕਾਰ ਕੋਲ ਹੈ ਤੇ ਬਦਨਾਮੀ ਵੀ ਆਪਾਂ ਸਰਕਾਰ ਦੀ ਕਰਨੀ ਹੈ।
ਕੋਈ ਗਲਤੀ ਚਲੋ ਉਹਨੇ ਕਰ ਲਈ, ਠੀਕ ਹੈ ਨਾ, ਗਲਤੀ ਮੰਨ ਲਓ ਕਿ ਲਾ ਲਓ।
ਉਹਦਾ ਕੀ ਮਤਲਬ ਹੈ? ਕੀ ਦੱਸੋ, ਇੱਕ ਉਹਦਾ ਕੀ ਮਤਲਬ ਹੈ?
ਉਹਨੂੰ ਆਤੰਕਵਾਦੀ ਤੁਸੀਂ ਤਾਂ ਉਹਨੂੰ ਕੋਈ ਹੋਰ
ਉਹਦਾ ਕੀ ਮਤਲਬ ਹੈ? ਜਦੋਂ ਉਹਨੂੰ ਆਤੰਕਵਾਦੀ ਫੰਡਿੰਗ ਕਰਾਉਣਗੇ, ਕਿਉਂ ਨਹੀਂ ਕਵਾਂਗੇ? ਦੇਸ਼ ਵਿਰੋਧੀ, ਦੇਸ਼ ਵਿਰੋਧੀ।
ਦੁਖੂਗਾ ਨਹੀਂ ਕਿ ਮੇਰੇ ਮਾਂ ਪਿਓ ਨੂੰ ਏਦਾਂ ਕਿਉਂ ਕਿਹਾ?
ਮੈਂ ਤੁਹਾਨੂੰ ਕੀ ਕਹਿ ਰਿਹਾ, ਮੈਂ ਤੁਹਾਨੂੰ ਕੀ ਕਹਿ ਰਿਹਾ? ਦੇਸ਼ ਵਿਰੋਧੀ ਤਾਕਤਾਂ ਦੇ ਧਰਨੇ ਦੇ ਵਿੱਚ ਕਦੇ ਵੀ ਸਾਡੇ ਘਰ ਦੇ ਨਹੀਂ ਗਏ। ਇਹ ਪੰਜਾਬ ਕੋਈ ਹੱਕਾਂ ਲਈ ਨਹੀਂ ਗਏ, ਭੀਖ ਮੰਗਣ ਗਏ।
ਆਪਣੇ ਹੱਕਾਂ ਲਈ ਇਹ ਘਰ ਦੇ ਨਹੀਂ ਜਾਊਗੇ। ਹੱਕਾਂ ਲਈ ਮੰਨ ਲਓ ਕੋਈ
ਕੋਈ ਹੱਕਾਂ ਲਈ ਨਹੀਂ ਗਏ, ਭੀਖ ਮੰਗਣ ਗਏ ਉੱਥੇ ਲੋਕ। ਇਹ ਕੰਮ ਅਸੀਂ ਕਰਨੇ ਨਹੀਂ, ਖੇਤਾਂ 'ਚ ਅਸੀਂ ਜਾਣਾ ਨਹੀਂ, ਵਿਹਲੇ ਬਹਿ ਕੇ ਅਸੀਂ ਘਰੇ ਰੋਟੀਆਂ ਖਾਣੀਆਂ, ਬਿਜਲੀ ਸਾਨੂੰ ਫ੍ਰੀ ਚਾਹੀਦੀ ਆ, ਫੰਡ ਸਾਨੂੰ ਇਹ ਸਰਕਾਰ ਤੋਂ ਚਾਹੀਦਾ, ਵਿਰੋਧ ਅਸੀਂ ਸਰਕਾਰ ਦਾ ਕਰਨਾ। ਕੱਲ ਨੂੰ ਹੁਣ ਹਿਮਾਚਲ ਵਾਲੇ ਅਗਰ ਥੱਪੜ ਮਾਰਨ, ਫਿਰ ਪਿੱਟਣ ਨਾ, ਫਿਰ ਕੌਮ ਦਾ ਨਾ ਕਹਿਣ, ਫਿਰ ਇਹ ਨਾ ਕਹਿਣ ਸਾਡੀ ਬੇਅਦਬੀ ਕਰਤੀ ਪੱਗ ਦੀ, ਫਿਰ ਇਹ ਗੱਲਾਂ ਨਾ ਕਰਨ ਇਹ ਲੋਕ। ਇਹ ਖੋਤੇ ਲੋਕ ਦੇਖਿਓ ਕਿੱਦਾਂ ਟੱਪਦੇ। ਫਿਰ ਇਹਨਾਂ ਨੇ ਕੌਮ ਦਾ ਸਹਾਰਾ ਲੈਣਾ, ਫਿਰ ਇਹਨਾਂ ਨੇ ਧਰਮ ਦਾ ਸਹਾਰਾ ਲੈਣਾ।
ਤੁਸੀਂ ਦੇਖ ਰਹੇ ਹੋ The Chirag News. Chandigarh airport ਦੇ ਉੱਤੇ ਕੰਗਨਾ ਰਣੌਤ ਨੂੰ ਜੋ ਕੁਲਵਿੰਦਰ ਕੌਰ ਵੱਲੋਂ CISF ਦੀ ਜਿਹੜੀ ਅਧਿਕਾਰੀ ਸੀ, ਉਹਦੇ ਵੱਲੋਂ ਕੰਗਨਾ ਜਿਹੜੇ BJP ਦੇ ਜੋ ਕੈਂਡੀਡੇਟ ਮੰਡੀ ਤੋਂ ਲੜੇ ਸੀ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਜੋ ਜਨਤਾ ਨੇ ਫਤਵਾ ਦੇ ਕੇ MP ਬਣਾਇਆ ਗਿਆ ਹੈ। ਉਸ ਤੋਂ ਬਾਅਦ ਕੰਗਨਾ ਰਣੌਤ ਜਦੋਂ ਚੰਡੀਗੜ੍ਹ ਏਅਰਪੋਰਟ ਤੇ ਜਾਂਦੀ ਹੈ ਤੇ ਅਧਿਕਾਰੀ ਵੱਲੋਂ ਜੋ ਉਹਦੇ ਥੱਪੜ ਮਾਰਿਆ ਜਾਂਦਾ, ਤਾਂ ਬੜਾ ਹੀ ਮਾਮਲਾ ਜੋ ਭਖਿਆ ਹੈ। ਸਾਡੇ ਨਾਲ ਸੁਮਿਤ ਅਰੋੜਾ ਜੀ ਸਾਡੇ ਨਾਲ ਮੌਜੂਦ ਹੈ। ਸੁਮਿਤ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਜੋ ਅਧਿਕਾਰੀ ਵੱਲੋਂ ਜਿਹੜਾ ਕੰਗਨਾ ਦੇ ਥੱਪੜ ਮਾਰਿਆ ਗਿਆ?
ਬਿਲਕੁਲ, ਸੋਸ਼ਲ ਮੀਡੀਆ ਤੇ ਤੁਹਾਡੇ ਨਿਊਜ਼ ਚੈਨਲਾਂ ਤੇ ਜਦੋਂ ਇਹ ਵੀਡੀਓ ਦੇਖੀ, ਦੇਖ ਕੇ ਬੜਾ ਦੁੱਖ ਹੋਇਆ ਕਿ ਇੱਕ CISF ਦੀ ਲੇਡੀਜ਼ ਵੱਲੋਂ ਇੱਕ ਮੌਜੂਦਾ MP Kangana Ranaut ਦੇ ਉੱਪਰ ਜਿਹਦੇ ਥੱਪੜ ਮਾਰਿਆ ਗਿਆ, ਬਹੁਤ ਸ਼ਰਮ ਵਾਲੀ ਗੱਲ ਆ। ਪੂਰੇ CISF ਨੂੰ ਇਸ ਲੜਕੀ ਨੇ ਬਦਨਾਮ ਕਰਕੇ ਰੱਖਤਾ।
ਕਿਸ ਤਰ੍ਹਾਂ ਬਦਨਾਮ ਕਰਕੇ ਰੱਖਤਾ?
ਜਦੋਂ ਇੱਕ ਮਹਿਕਮਾ ਹੁੰਦਾ, ਇੱਕ ਸਰਕਾਰੀ ਮਹਿਕਮਾ ਹੁੰਦਾ, ਉਹ ਚਾਹੇ ਪੁਲਿਸ ਦਾ ਮਹਿਕਮਾ ਹੋਵੇ, ਚਾਹੇ ਫੌਜ ਦਾ ਮਹਿਕਮਾ ਹੋਵੇ, ਚਾਹੇ CISF ਦਾ ਮਹਿਕਮਾ ਹੋਵੇ, ਚਾਹੇ NIA ਦਾ ਮਹਿਕਮਾ ਹੋਵੇ, ਉਹਨਾਂ ਉੱਤੇ ਲੋਕਾਂ ਨੂੰ ਇੱਕ ਵਿਸ਼ਵਾਸ ਹੁੰਦਾ। ਅਗਰ ਪੁਲਿਸ ਖੜ੍ਹੀ ਆ, ਸਾਨੂੰ ਇੱਕ ਵਿਸ਼ਵਾਸ ਆ ਵੀ ਅਗਰ ਸਾਡੇ ਨਾਲ ਕੋਈ ਗੱਲ ਹੋਣੀ ਆ, ਅਸੀਂ ਕਹਿੰਦੇ ਆ ਕਿ ਇਹ ਪੁਲਿਸ ਸਾਹਮਣੇ ਖੜ੍ਹੀ ਆ, ਸਾਡੇ ਨਾਲ ਕੋਈ ਵੀ ਘਟਨਾ ਨਹੀਂ ਹੋ ਸਕਦੀ। ਇਹ ਫੌਜ ਖੜ੍ਹੀ ਆ, ਸਾਡੇ ਦੇਸ਼ ਨਾਲ ਕੋਈ ਵੀ ਘਟਨਾ ਨਹੀਂ ਹੋ ਸਕਦੀ। ਇੱਕ ਕਹਾਵਤ ਆ, ਬਜ਼ੁਰਗ ਕਹਿੰਦੇ ਹੁੰਦੇ ਸੀਗੇ ਵੀ ਫੌਜ ਸਾਡੀ ਬਾਰਡਰਾਂ ਤੇ ਖੜ੍ਹੀ ਆ ਤੇ ਦੇਸ਼ ਆਰਾਮ ਨਾਲ ਸੌਂਦਾ, ਸਕੂਨ ਨਾਲ ਸੌਂਦਾ ਤੇ ਬੜਾ ਹੌਸਲਾ ਹੁੰਦਾ ਸੀਗਾ। ਪਰ ਜਦੋਂ ਇੱਦਾਂ ਦੇ ਲੋਕ CISF ਦੇ ਵਿੱਚ ਆ ਕੇ ਭਰਤੀ ਹੋ ਕੇ ਸਰਕਾਰ ਤੋਂ ਤਨਖਾਹਾਂ ਲੈ ਕੇ ਇਸ ਪ੍ਰਕਾਰ ਦੀ ਸੋਚ ਰੱਖਣਗੇ, ਲੋਕਾਂ ਦੇ ਥੱਪੜ ਮਾਰਨਗੇ ਇਸ ਪ੍ਰਕਾਰ ਦੀ ਸੋਚ ਰੱਖ ਕੇ, ਤੇ ਫਿਰ ਤੁਸੀਂ ਆਪ ਦੱਸੋ ਕੀ ਇਹਨਾਂ ਸਰਕਾਰੀ ਮਹਿਕਮਾ ਤੇ ਲੋਕਾਂ ਦਾ ਵਿਸ਼ਵਾਸ ਰਹਿ ਜਾਊਗਾ?
ਮੰਨ ਕੇ ਜੀ ਤੁਸੀਂ ਕਹਿ ਰਹੇ ਹੋ ਉਹਦੇ ਵੱਲੋਂ ਕਿ ਥੱਪੜ ਮਾਰਿਆ ਗਿਆ ਹੈਗਾ, ਕਿ ਕੋਈ ਜਿਹੜੇ ਜਵਾਨ ਹੁੰਦੇ ਆ, ਜਵਾਨ ਸ਼ਹੀਦ ਆਪਣੇ ਦੇਸ਼ ਲਈ ਜਾਨ ਵੀ ਦਿੰਦੇ ਹੈਗੇ ਆ, ਲੋਕ ਉਹਨਾਂ ਤੇ ਭਰੋਸਾ ਕਰਦੇ ਹੈਗੇ, ਲੇਕਿਨ ਇੱਦਾਂ ਦੇ ਅਧਿਕਾਰੀ ਜੋ ਥੱਪੜ ਮਾਰੇਗਾ, ਲੇਕਿਨ ਕੁਛ ਉੱਥੇ ਹੋਰ ਵੀ ਹੋਇਆ ਹੋ ਸਕਦਾ ਨਾ ਕਿ ਕਿਸੇ, ਕਿਉਂਕਿ ਚੈਕਿੰਗ ਕੀਤੀ ਹੈ, ਅਗਲੇ ਦੀ ਜ਼ਿੰਮੇਵਾਰੀ ਹੈ ਕਿ ਕੋਈ ਏਅਰਪੋਰਟ ਦੇ ਅੰਦਰ, ਅਗਲੇ ਦੀ ਜ਼ਿੰਮੇਵਾਰੀ ਹੈ, ਅਗਲੇ ਜ਼ਿੰਮੇਵਾਰੀ ਚੈਕਿੰਗ ਕਰੇ, ਕੋਈ ਚੈਕਿੰਗ ਦੇ ਵਿੱਚ ਕੋਈ ਆਪਸ 'ਚ ਕੋਈ ਤਾਲਮੇਲ ਨਹੀਂ ਮਿਲਿਆ ਹੋਣਾ।
ਬਿਲਕੁਲ, ਬਿਲਕੁਲ ਸਾਫ਼ ਸਾਫ਼ ਕਲੀਅਰ ਗੱਲ ਹੈ। ਉਸ ਲੜਕੀ ਨੇ ਆਪਣੀ ਸੋਚ ਮੁਤਾਬਿਕ ਸਰਕਾਰ ਦੀ ਤਨਖਾਹ ਖਾਂਦੇ ਹੋਏ ਇੱਕ ਗੰਦੀ ਸੋਚ ਉਹਦੇ ਦਿਮਾਗ ਦੇ ਵਿੱਚ ਚੱਲਦੀ ਪਈ ਸੀ, ਜਿਸ ਦੇ ਦੌਰਾਨ ਕੰਗਨਾ ਰਣੌਤ ਜੀ ਨੇ ਬਿਲਕੁਲ ਸਪਸ਼ਟੀਕਰਨ ਆਪਣਾ ਦਿੱਤਾ ਕਿ ਉਹਨੇ ਮੇਰੇ ਨਾਲ ਕਿਸ ਗੱਲ ਤੋਂ ਬਹਿਸ ਕੀਤੀ ਹੈ ਔਰ ਕਿਸ ਗੱਲ ਤੋਂ ਕਾਰਨ ਇਹ ਗੱਲ ਵਧੀ ਹੈ। ਬਿਲਕੁਲ ਉਹਦਾ ਸਪਸ਼ਟੀਕਰਨ ਉਹਨਾਂ ਨੇ ਦਿੱਤਾ। ਅੱਜ ਉਹ ਚੀਜ਼ ਤੁਸੀਂ ਬਿਲਕੁਲ ਸਾਫ਼-ਸਾਫ਼ ਲਫ਼ਜ਼ਾਂ ਦੇ ਵਿੱਚ ਦੇਖ ਸਕਦੇ ਹੋ, ਕਿੱਦਾਂ ਵਿਦੇਸ਼ਾਂ ਦੇ ਵਿੱਚ ਬੈਠੇ ਖਾਲਿਸਤਾਨੀ ਸਮਰਥਕ ਉਸ ਕੁੜੀ ਨੂੰ ਫੰਡਿੰਗ ਕਰਾ ਰਹੇ ਆ। ਇਹ ਚੀਜ਼ ਸਾਫ਼ ਨਜ਼ਰ ਆ ਰਹੀ ਹੈ ਕਿ ਇਹ ਮਸਲਾ ਫੰਡਿੰਗ ਦਾ ਸੀ।
ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਮਸਲਾ ਫੰਡਿੰਗ ਦਾ?
ਬਿਲਕੁਲ ਸਪਸ਼ਟੀਕਰਨ ਹੈ, ਬਿਲਕੁਲ
ਅਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ? ਅਗਲੀ ਮੇਰੀ ਗੱਲ ਸੁਣੋ, ਉੱਥੇ ਦੋ ਦੋ ਗੱਲਾਂ ਸਾਹਮਣੇ ਆ ਰਹੀਆਂ, ਜੋ ਉੱਥੋਂ ਵੀਡੀਓ ਸਾਹਮਣੇ ਆਈਆਂ, ਦੋ ਗੱਲਾਂ ਸਾਹਮਣੇ। ਉਹ ਕਹਿ ਰਹੇ ਕਿ ਇਹਨਾਂ ਨੂੰ ਕਿਸੇ ਚੀਜ਼ ਤੋਂ ਚੈਕਿੰਗ ਕਰਨ ਨੂੰ ਕਹੇ ਸੀ। ਉਸ ਤੋਂ ਬਾਅਦ ਇੱਕ ਗੱਲ ਉਹ ਕਹਿ ਰਹੀ ਹੈ ਕਿ ਅਸੀਂ 2-200 ਰੁਪਏ ਵਿੱਚ ਨਹੀਂ ਹੈਗੇ ਆ, ਸਾਡੀ ਮਾਵਾਂ, ਮੇਰੀਆਂ ਮਾਵਾਂ ਵੀ ਉਸ ਧਰਨੇ ਵਿੱਚ ਬੈਠੇ ਸੀ ਤੇ ਫਿਰ 2-200 ਰੁਪਏ ਪਿੱਛੇ ਨਹੀਂ ਬੈਠੀ ਸੀ।
ਫਿਰ ਜੇ ਇਹ ਗੱਲ, ਜੇ ਐਡਾ ਦਰਦ ਸੀ, ਜੇ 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 ਮੇਰੀ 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 ਚੱਡਾ ਸਾਹਿਬ, ਮੇਰੀ ਗੱਲ ਸੁਣੋ, ਜੇ ਐਡਾ ਦਰਦ ਸੀਗਾ ਨਾ, ਜੇ ਉਹਨਾਂ ਮਾਵਾਂ ਦਾ ਇਸ ਲੜਕੀ ਨੂੰ ਇੰਨਾ ਦਰਦ ਸੀਗਾ, ਫਿਰ ਨੌਕਰੀ ਛੱਡ ਕੇ ਉਹਦਾ ਵਿਰੋਧ ਕਰਦੀ, ਫਿਰ ਜਾਂਦੀ ਉੱਥੇ ਬਹਿੰਦੀ ਆਪ ਵੀ ਜਾ ਕੇ, ਫਿਰ ਉੱਥੇ ਜਾ ਕੇ ਕੰਗਨਾ ਰਣੌਤ ਦਾ ਵਿਰੋਧ ਕਰਦੀ, ਨਾ ਕਿ ਇਹ ਮਹਿਕਮੇ ਨੂੰ ਬਦਨਾਮ ਕਰਦੀ, ਸਰਕਾਰ ਦੀ ਤਨਖਾਹ ਖਾਂਦੀ।
ਉਹ ਗੱਲ ਪਿੱਛੇ ਉਹਨੂੰ ਦਿਲ 'ਚ ਕੋਈ ਹੈਗਾ ਸੀ।
ਪੈਸਾ ਵੀ ਆਪਾਂ ਸਰਕਾਰ ਦਾ ਖਾਣਾ, ਸਭ ਕੁਝ ਆਪਾਂ ਲੈਣਾ ਵੀ ਸਰਕਾਰ ਕੋਲ ਹੈ ਤੇ ਬਦਨਾਮੀ ਵੀ ਆਪਾਂ ਸਰਕਾਰ ਦੀ ਕਰਨੀ ਹੈ।
ਮਤਲਬ ਕਿ ਮੰਨ ਲਓ
ਐਸੇ ਲੋਕ ਅੱਜ ਦੀ ਡੇਟ ਦੇ ਵਿੱਚ ਅਗਰ ਕੋਈ ਵੀ ਫੌਜ ਦੇ ਵਿੱਚ ਭਰਤੀ ਹੋਣ ਜਾਊਗਾ ਪੰਜਾਬ ਦਾ ਨੌਜਵਾਨ ਜਾਂ ਪੰਜਾਬ ਦੀ ਕੋਈ ਮਹਿਲਾ ਪੁਲਿਸ ਦੇ ਵਿੱਚ ਭਰਤੀ ਹੋਣ ਜਾਊਗੀ, ਉਹਨੂੰ ਕਿਸ ਪ੍ਰਕਾਰ ਨਾਲ ਦੇਖਿਆ ਜਾਊਗਾ? ਇਹ ਲੋਕਾਂ ਨੇ ਸਾਨੂੰ ਇੰਨਾ ਬਦਨਾਮ ਕਰਕੇ ਰੱਖ ਦਿੱਤਾ ਨਾ ਚੱਡਾ ਸਾਹਿਬ, ਤੁਹਾਨੂੰ ਉਹਦਾ ਅਸੀਂ ਦੱਸ ਨਹੀਂ ਸਕਦੇ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੇਰੀ ਮੇਰੀ ਇੱਕ ਬੇਨਤੀ ਸੁਣੋ ਮੇਰੀ।
ਮੰਨ ਲਓ ਕੋਈ ਗਲਤੀ ਚਲੋ ਉਹਨੇ ਕਰ ਲਈ, ਠੀਕ ਹੈ ਨਾ, ਗਲਤੀ ਮੰਨ ਲਓ ਕਿ ਲਾ ਲਓ,
ਵਾਹ ਜੀ ਵਾਹ, ਇੱਕ ਫੌਜ ਦਾ ਕੀ ਮਤਲਬ ਹੈ? ਕੀ ਦੱਸੋ, ਇੱਕ ਉਹਦਾ ਕੀ ਮਤਲਬ ਹੈ?
ਲੇਕਿਨ ਤੁਸੀਂ ਤਾਂ ਉਹਨੂੰ ਆਤੰਕਵਾਦੀ, ਤੁਸੀਂ ਤਾਂ ਉਹਨੂੰ ਕੋਈ ਹੋਰ, ਤੁਸੀਂ ਤਾਂ ਉਹਨੂੰ ਆਤੰਕਵਾਦੀ ਨਾਲ ਜੋੜਤਾ,
ਉਹਦਾ ਕੀ ਮਤਲਬ ਹੈ? ਜਦੋਂ ਉਹਨੂੰ ਆਤੰਕਵਾਦੀ ਫੰਡਿੰਗ ਕਰਾਉਣਗੇ, ਕਿਉਂ ਨਹੀਂ ਕਵਾਂਗੇ? ਕਿਉਂ ਨਹੀਂ ਕਵਾਂਗੇ ਜੇ ਇੱਕ ਆਤੰਕਵਾਦੀ ਉਹਨੂੰ ਫੰਡਿੰਗ ਕਰਾਉਣਗੇ?
ਤੁਸੀਂ ਤਾਂ ਇੱਕ ਕੁੜੀ ਨੂੰ ਆਤੰਕਵਾਦੀ ਨਾਲ ਜੋੜਤਾ।
ਇਹ ਮਸਲਾ ਮੈਂ ਮੇਰੀ ਮੇਰੀ
ਤੁਸੀਂ ਆਪ ਤਾਂ ਦੇਖੋ ਨਾ, ਆਪ ਕਿਸ ਪਾਸੇ ਜੋੜੀ ਜਾ ਰਹੇ ਹੋ ਉਸ ਧੀ ਨੂੰ।
ਮੇਰੀ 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 ਇੱਕ ਗੱਲ ਸੁਣੋ, ਉਹ ਧੀ ਸੀਗੀ ਜਦੋਂ CISF ਲਈ ਇਹ ਕੰਮ ਕਰ ਰਹੀ ਸੀਗੀ, ਲੇਕਿਨ ਜਦੋਂ ਉਹਨੇ CISF ਨੂੰ ਬਦਨਾਮ ਕਰਤਾ ਔਰ ਉੱਪਰੋਂ ਦੀ ਉਹਨੂੰ ਫੰਡਿੰਗ ਵਿਦੇਸ਼ਾਂ ਦੇ ਵਿੱਚ ਬੈਠੇ ਉਹ ਖਾਲਿਸਤਾਨੀ ਕਰਾ ਰਹੇ ਨੇ, ਤੇ ਉਹਨੂੰ ਤੁਸੀਂ ਹੋਰ ਕੀ ਕਹੋਗੇ?
ਅੱਛਾ ਜੀ।
ਉਹਨੂੰ ਆਤੰਕ ਮੈਂ
ਹਜੇ ਜਾਂਚ ਦਾ ਵਿਸ਼ਾ ਬਣਿਆ ਹੋਇਆ ਸੀ, ਜਾਂਚ ਦਾ ਵਿਸ਼ਾ ਬਣਿਆ ਹੋਇਆ, ਲੇਕਿਨ ਏਦਾਂ ਖਾਲਿਸਤਾਨੀ ਦੇ ਨਾਲ ਸਮਰਥਕ ਤੁਸੀਂ ਕਹਿਣਾ, ਲੇਕਿਨ ਜਾਂਚ, ਹਾਂ ਫੰਡਿੰਗ ਕਹਿ ਰਹੇ, ਲੇਕਿਨ ਤੁਸੀਂ ਤਾਂ ਕਹਿ ਰਹੇ ਖਾਲਿਸਤਾਨੀ ਫੰਡਿੰਗ ਕਰ ਰਹੇ ਹੋ, ਜੋੜ ਤਾਂ ਰਹੇ ਹੋ ਨਾ ਉਹਨੂੰ।
ਅਸੀਂ ਫੰਡਿੰਗ ਕਹਿ ਰਹੇ ਹਾਂ, ਅਸੀਂ ਫੰਡਿੰਗ ਕਹਿ ਰਹੇ ਹਾਂ। ਮੇਰੀ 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 ਬਿਲਕੁਲ, ਜੇ ਉਹ ਫੰਡਿੰਗ ਕਰ ਰਹੇ ਆ, ਕਿਉਂ ਨਹੀਂ ਜੋੜਾਂਗੇ?
ਤੇ ਫਿਰ ਉਹਨੇ ਕਿਹੜਾ ਲੈ ਲਈ?
ਅਸੀਂ ਕਹਿੰਦੇ ਆ, ਉਹ ਤਾਂ ਚਲੋ ਉਹ ਤਾਂ ਤੁਸੀਂ ਉਹ
ਉਹਨੇ ਲਿੱਤੀ ਤਾਂ ਨਹੀਂ ਨਾ, ਅਗਲੀ ਨੇ ਲਿੱਤੀ ਤਾਂ ਨਹੀਂ ਨਾ। ਕਹਿਣ ਨੂੰ ਤਾਂ ਕੋਈ ਵੀ ਕਹਿ ਦੂਗਾ ਤੁਹਾਨੂੰ ਕਿ ਮੈਂ ਸੁਮਿਤ ਅਰੋੜੇ ਨੂੰ ਮੈਂ ਇੰਨੇ ਪੈਸੇ ਦੇਤੇ ਦੇ ਰਿਹਾ।
ਹੁਣ ਨਾ ਗੱਲ ਸੁਣ ਲਓ, ਪਹਿਲਾਂ ਗੱਲ ਸੁਣ ਲਓ। ਉਹ ਤੁਸੀਂ ਨਾ ਉਹਦੇ ਅਕਾਊਂਟ ਚੈੱਕ ਕਰ ਲਿਓ 2 ਦਿਨਾਂ ਤੱਕ, ਉਹ ਵੀ ਸਭ ਕੁਝ ਸਾਹਮਣੇ ਆ ਜਾਏਗਾ।
ਅੱਛਾ ਜੀ, ਅੱਛਾ, ਮਤਲਬ ਕਿ ਤੁਸੀਂ ਚੈੱਕ ਕਰਾਓਗੇ ਅਕਾਊਂਟ ਤੇ ਫਿਰ ਹਾਂ, ਤੇ ਫਿਰ ਤੁਸੀਂ ਫੰਡਿੰਗ ਦਾ ਤੁਸੀਂ ਕਹਿ ਰਹੇ ਹੋ ਫੰਡਿੰਗ ਆ ਰਹੀ ਹੈ,
ਉਹ ਤੁਸੀਂ ਅਸੀਂ ਕਿਉਂ ਚੈੱਕ ਕਰਾਣੇ? ਉਹ ਸਰਕਾਰ ਦਾ ਕੰਮ ਆ, ਸਰਕਾਰ ਚੈੱਕ ਕਰਾਊਗੀ। ਸਰਕਾਰ ਦਾ ਕੰਮ ਆ, ਜਦੋਂ ਫੰਡ ਤੁਸੀਂ ਚੈਨਲਾਂ ਤੇ ਚਲਾਇਆ, ਜਾਂ ਤਾਂ ਤੁਸੀਂ ਕਹਿ ਦਿਓ ਵੀ ਜਿਹੜੀ ਚੈਨਲਾਂ ਤੇ ਅਸੀਂ ਖਬਰ ਚਲਾਉਂਦੇ ਆ, ਉਹ ਇੱਕ ਬਸ ਇੱਕ ਵਿਊ ਲੈਣ ਲਈ ਹੁੰਦੀ ਆ, ਜਾਂ ਫਿਰ ਕਲੀਅਰ ਕਰੋ, ਜਾਂ ਜਿਹੜੀ ਖਬਰ ਚਲਾ ਰਹੇ ਹੋ ਸੱਚੀ ਹੁੰਦੀ ਆ।
ਲੇਕਿਨ ਉਹਨਾਂ ਨੇ ਇਨਾਮ, ਹਾਂ ਹਾਂ ਹਾਂਜੀ ਹਾਂ, ਵਿਊ ਲੈਂਦਾ ਨਹੀਂ ਆਉਂਦੇ, ਕਲੀਅਰ ਕਰ ਫਿਰ ਹਜੇ ਸੱਚ, ਲੇਕਿਨ ਆਈ ਤਾਂ ਨਹੀਂ ਨਾ ਇਹ ਤਾਂ ਹਾਸੀ ਆਈ ਤਾਂ ਨਹੀਂ ਨਾ ਕਿ ਇਨਾਮ ਰੱਖਿਆ ਗਿਆ, ਇਨਾਮ ਰੱਖਿਆ ਗਿਆ, ਦਿੱਤਾ ਤਾਂ ਨਹੀਂ ਗਿਆ ਨਾ, ਦਿੱਤਾ ਤਾਂ ਨਹੀਂ ਗਿਆ।
ਫਿਰ ਇਹ ਚੀਜ਼ਾਂ ਨਾ ਕਰੋ, ਫਿਰ ਲੋਕਾਂ ਨੂੰ ਤੁਸੀਂ ਬੇਵਕੂਫ ਨਾ ਬਣਾਓ। ਇੱਕ ਪਾਸੇ ਤੁਸੀਂ ਸੋਸ਼ਲ ਮੀਡੀਆ ਤੇ ਖਬਰ ਚਲਾ ਰਹੇ ਹੋ, ਇੱਕ ਪਾਸੇ ਤੁਸੀਂ ਆਪਣੇ ਚੈਨਲਾਂ ਤੇ ਖਬਰ ਚਲਾ ਰਹੇ ਹੋ ਵੀ ਕੈਨੇਡਾ 'ਚ ਬੈਠਾ ਆ ਬੰਦਾ ਜੀ, ਇਹ ਫਲਾਣਾ ਬੰਦਾ ਜੀ ਉਹਨੂੰ 5 ਲੱਖ ਰੁਪਏ ਦੀ ਫੰਡਿੰਗ ਦੇ ਰਿਹਾ, ਇਨਾਮ ਦੇ ਬੱਲਾ।
ਹਾਂ, ਇਨਾਮ ਦੇ, ਫੰਡਿੰਗ ਨਹੀਂ ਦੇ ਰਿਹਾ, ਫੰਡਿੰਗ ਦੀ ਗੱਲ ਕਰਕੇ ਅਸੀਂ ਨਹੀਂ ਚਲਾਉਂਦੇ।
ਇਹ ਫੰਡਿੰਗ ਆ, ਇਹਨੂੰ ਫੰਡਿੰਗ ਕਹੋਗੇ? ਇਹਨੂੰ ਨਾਮ ਦੇ ਇਹਨੂੰ ਇਹਨੂੰ ਇਨਾਮ ਦੇ ਰੂਪ ਦੇ ਵਿੱਚ ਦਿੱਤਾ ਜਾ ਰਿਹਾ।
ਅਗਲਾ
ਹੁਣ ਇੱਕ ਗੱਲ ਸੁਣ ਲਓ, ਦੂਜੀ ਗੱਲ ਸੁਣ ਲਓ। ਅਸੀਂ ਕੀ ਮੰਗ ਕਰਦੇ ਹਾਂ? CISF ਦੇ ਵਿੱਚ ਇਹ ਲੜਕੀ ਡਿਊਟੀ ਕਰਦੀ ਸੀ, ਨੌਕਰੀ ਕਰਦੀ ਸੀ, ਸਰਕਾਰ ਤੋਂ ਤਨਖਾਹ ਲੈਂਦੀ ਸੀਗੀ, ਠੀਕ ਹੈ। ਹੁਣ ਅਸੀਂ ਕੀ ਮੰਗ ਕਰਦੇ ਹਾਂ? CISF ਨੂੰ ਕੀ ਚਾਹੀਦਾ ਵਾ? ਇਹਦੀ ਜਾਂਚ, ਜਿੱਦਾਂ ਤੁਸੀਂ ਕਹਿ ਰਹੇ ਹੋ ਇਹ ਜਾਂਚ ਵਿਸ਼ਾ, ਅਸੀਂ ਵੀ ਇਹੀ ਹੁਣ ਗੱਲ ਸੁਣ ਲਓ, ਗੱਲ ਸੁਣ ਲਓ, ਗੱਲ ਤਾਂ ਸੁਣ ਲਓ।
ਜਾਂਚ ਵਿਸ਼ਾ। ਬਾਅਦ ਕੋਈ ਨਿਰਣੇ
ਅਸੀਂ ਵੀ ਇਹੀ ਗੱਲ ਕਹਿੰਦੇ ਆ, CISF ਨੂੰ ਇਹਦੀ ਜਾਂਚ NIA ਨੂੰ ਦੇ ਦੇਣੀ ਚਾਹੀਦੀ ਹੈ, ਤਾਂ ਕਿ ਇਹਨੇ ਡਿਊਟੀ ਦੌਰਾਨ ਅੱਜ ਤੱਕ ਕਿੰਨੇ ਖਾਲਿਸਤਾਨੀ ਸਮਰਥਕਾਂ ਦਾ ਸਾਥ ਦਿੱਤਾ, ਅੱਜ ਤੱਕ ਇਹਨੇ ਉੱਥੇ ਕਿਹੜੇ ਦੇਸ਼ ਵਿਰੋਧੀ ਤਾਕਤਾਂ ਦਾ ਸਾਥ ਦਿੱਤਾ। ਅਗਰ NIA ਇਹਦਾ ਪੂਰਾ ਖੁਲਾਸਾ ਕਰੇਗੀ, ਅਗਰ ਕੁਝ ਸਾਹਮਣੇ ਆਂਦਾ ਵੀ ਇਹਦੀ ਸੋਚ ਇਸ ਪ੍ਰਕਾਰ ਦੀ ਸੀਗੀ, ਇਹਦੇ ਲਿੰਕ ਕਿਹਦੇ ਕਿਹਦੇ ਨਾਲ ਸੀਗੇ, ਤੇ ਉਹ ਬਿਲਕੁਲ ਸਾਹਮਣੇ ਆ ਜਾਊਗਾ, ਦੇਸ਼ਾਂ ਦੇ ਸਾਹਮਣੇ ਆ ਜਾਏਗਾ। ਬਿਲਕੁਲ NIA ਨੂੰ, CISF ਨੂੰ ਇਹਦੀ ਜਾਂਚ ਦਾ ਵਿਸ਼ਾ ਦੇਣਾ ਚਾਹੀਦਾ। ਔਰ ਦੂਜੀ ਗੱਲ, ਜੋ CISF ਨੂੰ ਇਸ ਲੜਕੀ ਨੇ ਬਦਨਾਮ ਕੀਤਾ, ਉਸ ਮਹਿਕਮੇ ਨੂੰ ਬਦਨਾਮ ਕੀਤਾ, ਲੋਕਾਂ ਦਾ ਵਿਸ਼ਵਾਸ ਤੋੜਿਆ, ਉਹਨਾਂ ਪ੍ਰਤੀ CISF ਨੂੰ ਇੱਕ ਆਪਣੇ ਵੱਲੋਂ ਵੀ ਉਹਦੇ ਉੱਪਰ ਕਾਰਵਾਈ ਕਰਨੀ ਚਾਹੀਦੀ ਹੈ।
ਮੈਂ ਤੁਹਾਡੀ ਗੱਲ ਤੇ ਸਾਰਾ ਐਗਰੀ ਹੈਗਾ। ਮੰਨ ਲਓ ਕਿ ਤੁਸੀਂ ਜਦੋਂ ਛੋਟੇ ਸੀ, ਮਹੱਲਿਆਂ ਦੇ ਵਿੱਚ ਧਰਨੇ ਲੱਗਦੇ ਸੀ, ਤੁਹਾਡੇ ਮਾਪੇ ਵੀ ਉਸ ਧਰਨੇ ਦੇ ਵਿੱਚ ਗਏ ਹੋਊਗੇ। ਕੋਈ ਕਹਿ ਦਿੰਦਾ ਕਿ ਤੁਹਾਡੇ ਮਾਪੇ ਨੂੰ ਕਿਸੇ ਐਕਸ ਕਾਉਂਸਲਰ ਜਾਂ ਕਿਸੇ MLA ਨੇ ਇਦਾਂ ਦੀ ਵਰਡਿੰਗ ਕਹਿਤੀ ਹੋਊਗੀ, 200-300 ਰੁਪਏ ਚ ਆ ਗਏ ਆ, ਤੁਹਾਡਾ ਦਿਲ ਨਹੀਂ ਦੁਖੂਗਾ?
ਦੇਸ਼ ਵਿਰੋਧੀ ਤਾਕਤਾਂ, ਦੇਸ਼ ਦੇਸ਼ ਵਿਰੋਧੀ, ਦੇਸ਼ ਵਿਰੋਧੀ ਮੈਂ ਤੁਹਾਨੂੰ ਕੀ ਕਹਿ ਰਿਹਾ, ਮੈਂ ਤੁਹਾਨੂੰ ਕੀ ਕਹਿ ਰਿਹਾ?
ਤੁਹਾਡਾ ਦੁਖੂਗਾ ਨਹੀਂ? ਤੁਹਾਡਾ ਦੁਖੂਗਾ ਨਹੀਂ ਕਿ ਮੇਰੇ ਮਾਂ ਪਿਓ ਨੂੰ ਏਦਾਂ ਕਿਉਂ ਕਿਹਾ?
ਦੇਸ਼ ਵਿਰੋਧੀ ਤਾਕਤਾਂ ਦੇ ਧਰਨੇ ਦੇ ਵਿੱਚ ਕਦੇ ਵੀ ਸਾਡੇ ਘਰ ਦੇ ਨਹੀਂ ਗਏ, ਕਦੇ ਵੀ ਸਾਡੇ ਪੰਜਾਬ ਕੋਈ ਹੱਕਾਂ ਲਈ ਨਹੀਂ ਗਏ, ਭੀਖ ਮੰਗਣ ਗਏ।
ਆਪਣੇ ਹੱਕਾਂ ਲਈ ਇਹ ਘਰ ਦੇ ਨਹੀਂ ਜਾਊਗੇ। ਹੱਕਾਂ ਲਈ ਮੰਨ ਲਓ ਕੋਈ
ਕੋਈ ਹੱਕਾਂ ਲਈ ਨਹੀਂ ਗਏ, ਭੀਖ ਮੰਗਣ ਗਏ ਉੱਥੇ ਲੋਕ। ਇਹ ਪੰਜਾਬ ਦਾ ਮਾਹੌਲ ਖਰਾਬ ਕੀਤਾ ਇਹਨਾਂ ਲੋਕਾਂ ਨੇ। ਉੱਥੇ ਮੰਚਾਂ ਤੇ ਬਹਿ ਕੇ ਪੰਜਾਬਾਂ ਦੀਆਂ ਧੀਆਂ ਭੈਣਾਂ ਬਾਰੇ ਗਲਤ ਬੋਲਿਆ।
ਅੱਛਾ ਜੀ।
ਤੁਸੀਂ ਦੱਸੋ, ਯੋਗਰਾਜ ਨੇ ਕੀ ਬੋਲਿਆ ਉੱਥੇ?
ਅੱਛਾ ਜੀ, ਹੱਕ ਆਪਣੇ ਹੱਕਾਂ
ਕਿਹੜੇ ਹੱਕ ਦੀ ਗੱਲ ਕਰਦੇ ਹੋ? ਕਿਹੜੇ ਹੱਕਾਂ ਦੀ ਗੱਲ ਕਰਦੇ ਹੋ? ਕੰਮ ਅਸੀਂ ਕਰਨੇ ਨਹੀਂ, ਖੇਤਾਂ 'ਚ ਅਸੀਂ ਜਾਣਾ ਨਹੀਂ, ਵਿਹਲੇ ਬਹਿ ਕੇ ਅਸੀਂ ਘਰੇ ਰੋਟੀਆਂ ਖਾਣੀਆਂ, ਬਿਜਲੀ ਸਾਨੂੰ ਫ੍ਰੀ ਚਾਹੀਦੀ ਆ, ਫੰਡ ਸਾਨੂੰ ਇਹ ਸਰਕਾਰ ਤੋਂ ਚਾਹੀਦਾ, ਵਿਰੋਧ ਅਸੀਂ ਸਰਕਾਰ ਦਾ ਕਰਨਾ।
ਆਪਣੀ ਗੱਲ ਆਈ ਤਾਂ ਹੁਣ ਆਪਣੇ ਤੇ ਗੱਲ ਆਪਣੇ ਤੇ ਗੱਲ ਆ ਗਈ ਤਾਂ ਹੁਣ ਚੀਕੋਗੇ?
ਭੀਖ ਸਾਨੂੰ ਸਰਕਾਰ ਤੋਂ ਚਾਹੀਦੀ ਆ। ਕਿਹੜੀ ਗੱਲ ਕਰਦੇ ਹੋ ਤੁਸੀਂ? ਇਸ ਅੰਦੋਲਨ ਦੇ ਵਿੱਚ ਅਸੀਂ ਨਹੀਂ ਪਿੱਟਦੇ। ਮੇਰੀ ਗੱਲ ਸੁਣੋ, ਸੱਚ ਬੋਲ ਰਹੇ ਆ, ਸੱਚ ਬੋਲ ਰਹੇ ਆ, ਮੇਰੀ ਗੱਲ ਸਮਝੋ। ਜਦੋਂ ਇਹ ਲੋਕ ਇਹ ਅੰਦੋਲਨ ਹੋਏ, ਇਹਨਾਂ ਇਹ ਆਵਾਜ਼ਾਂ ਚੱਕੀਆਂ ਗਈਆਂ, ਅਸੀਂ ਨਾ ਪਹਿਲਾਂ, ਚੱਡਾ ਸਾਹਿਬ ਮੇਰੀ ਗੱਲ ਸੁਣੋ, ਜਦੋਂ ਕਿਹੜਾ ਹਿਮਾਚਲ ਦੇ ਵਿੱਚ ਇੱਕ ਖਾਲਿਸਤਾਨੀ ਲਿਖਿਆ ਗਿਆ ਸੀਗਾ, ਯਾਦ ਆ? ਲਿਖਿਆ ਗਿਆ ਸੀਗਾ, 200 ਮੋਟਰਸਾਈਕਲ ਹਿਮਾਚਲੀਆਂ ਨੇ ਤੋੜਤਾ ਸੀਗਾ, ਯਾਦ ਆ? ਖਾਲਿਸਤਾਨੀ ਦਾ ਟੈਗ ਦੇਤਾ ਸੀਗਾ, ਆਤੰਕਵਾਦੀਆਂ ਦਾ ਟੈਗ ਦੇਤਾ ਸੀ। ਹਿਮਾਚਲ ਦੇ ਲੋਕ ਸਾਡੀ ਐਡੀ ਰਿਸਪੈਕਟ ਕਰਦੇ ਸੀ, ਇਹਨਾਂ ਲੋਕਾਂ ਨੇ ਸਾਨੂੰ ਨੀਚਾ ਗੇਰ ਕੇ ਰੱਖਤਾ। ਅੱਜ ਤੁਸੀਂ ਕਹਿੰਦੇ ਕੰਗਨਾ ਰਣੌਤ ਦੇ ਥੱਪੜ ਮਾਰਤਾ, ਅੱਜ ਤੁਸੀਂ ਕਹਿੰਦੇ ਕੰਗਨਾ ਰਣੌਤ ਦੇ ਥੱਪੜ ਮਾਰਤਾ। ਕੱਲ ਨੂੰ ਹੁਣ ਹਿਮਾਚਲ ਵਾਲੇ ਅਗਰ ਥੱਪੜ ਮਾਰਨ, ਫਿਰ ਪਿੱਟਣ ਨਾ, ਫਿਰ ਕੌਮ ਦਾ ਨਾ ਕਹਿਣ, ਫਿਰ ਇਹ ਨਾ ਕਹਿਣ ਸਾਡੀ ਬੇਅਦਬੀ ਕਰਤੀ ਪੱਗ ਦੀ, ਫਿਰ ਇਹ ਗੱਲਾਂ ਨਾ ਕਰਨ ਇਹ ਲੋਕ।
ਫਿਰ ਹੁਣ ਪਿੱਟਣ ਨਾ, ਔਰ ਉਹ ਪਿੱਟਦੇ ਸੀਗੇ ਵੀ ਸਾਨੂੰ ਆਹ ਕਰਤਾ, ਸਾਨੂੰ ਉਹ ਕਰਤਾ, ਸਾਨੂੰ ਮਾਰਤਾ। ਇਹ ਚੀਜ਼ਾਂ ਫਿਰ ਨਾਲ ਝੱਲਣੀਆਂ ਪੈਣੀਆਂ। ਹੁਣ ਇਹ ਲੋਕਾਂ ਨੇ ਸਾਨੂੰ ਇੰਨਾ ਬਦਨਾਮ ਕਰਕੇ ਰੱਖਤਾ। ਅੱਜ ਅਸੀਂ ਕਿਸੇ ਵੀ ਸੂਬੇ ਦੇ ਵਿੱਚ ਜਾਂਦੇ ਹਾਂ, ਸਾਨੂੰ ਐਂ ਲੱਗਦਾ ਕਿ ਉੱਥੇ ਦੇ ਲੋਕ ਪਹਿਲਾਂ ਸਾਨੂੰ ਜਿੰਨਾ ਪਿਆਰ ਕਰਦੇ ਸੀ, ਅੱਜ ਸਾਨੂੰ ਆਤੰਕਵਾਦ ਦੇ ਰੂਪ ਦੇ ਵਿੱਚ ਦੇਖਦੇ ਆ ਕਿ ਇਹਨੂੰ ਪਰੇ ਕਰ ਯਾਰ, ਇਹ ਪੰਜਾਬ ਤੋਂ ਆਇਆ, ਕਿਤੇ ਕੋਈ ਆਤੰਕਵਾਦੀ ਲਿੰਕ ਨਾ ਹੋਵੇ ਇਹਦਾ।
ਅੱਛਾ ਜੀ।
ਅੱਜ ਸਾਡੇ ਲੋਕਾਂ ਨੇ ਸਾਡੇ ਮੱਥੇ ਤੇ ਐਸੇ ਟੈਗ ਦੇਤੇ ਆ, ਪੂਰੇ ਦੇਸ਼ ਦਾ ਮਾਹੌਲ ਖਰਾਬ ਕੀਤਾ ਹੋਇਆ ਇਹਨਾਂ ਲੋਕਾਂ ਨੇ।
ਦੱਸੋ ਤੁਸੀਂ, ਤੁਸੀਂ ਕੀ ਦਿਖਾਣਾ ਚਾਹ ਰਹੇ ਹੋ?
ਮੈਂ ਕੋਈ ਨਹੀਂ, ਤੁਸੀਂ ਆਪਣੀ ਗੱਲ ਕਰੋ, ਮੈਂ ਵੀ ਦਿਖਾ
ਹਾਂਜੀ, ਹਾਂਜੀ, ਤੁਸੀਂ ਕੀ ਦਿਖਾਣਾ ਚਾਹ ਰਹੇ ਹੋ? ਤੁਸੀਂ ਮੈਨੂੰ ਦਿਖਾਓ ਨਾ, ਤੁਹਾਨੂੰ ਕਿਸ ਤਰ੍ਹਾਂ ਆਤੰਕਵਾਦ ਦਾ ਨਾਮ ਦਿੱਤਾ ਗਿਆ, ਤੁਹਾਡੇ ਤੇ ਕਿਸ ਤਰ੍ਹਾਂ ਟੈਗ ਲੱਗ ਗਿਆ। ਤੁਸੀਂ ਤਾਂ ਇੱਥੇ ਜਿੱਥੇ ਮਰਜ਼ੀ ਜਾ ਸਕਦੇ ਹੋ, ਸਿਕਿਉਰਿਟੀ ਦੇ ਨਾਲ ਤੁਹਾਡੇ। ਤੁਸੀਂ ਕਹਿ ਰਹੇ ਹੋ ਕਿ ਮੈਨੂੰ ਆਤੰਕਵਾਦ ਦਾ ਮੇਰੇ ਟੈਗ ਲੱਗ ਗਿਆ। ਜੇ ਆਤੰਕਵਾਦ ਦਾ ਤੁਹਾਡੇ ਟੈਗ ਲੱਗਿਆ ਹੁੰਦਾ ਨਾ ਸੁਮਿਤ ਜੀ, ਤਾਂ ਇੱਥੇ ਨਾ ਹੁੰਦੇ।
ਵਾਹ ਚੱਡਾ ਜੀ ਵਾਹ, ਵਾਹ ਚੱਡਾ ਜੀ ਵਾਹ।
ਹਾਂ।
ਕੀ ਤੁਹਾਨੂੰ ਹੁਣ ਮੈਂ ਕੀ ਤੁਹਾਨੂੰ ਗੱਲ ਕਵਾਂ ਹੁਣ ਮੈਂ, ਕਹਿੰਦੇ ਏਦਾਂ ਦਾ ਕਿੱਦਾਂ ਟੈਗ ਲੱਗ ਜੂਗਾ।
ਟੈਗ ਲੱਗ ਜਾਊਗਾ।
ਵਾਹ ਜੀ ਵਾਹ, ਹੈਂ, CISF ਪੂਰੀ ਬਦਨਾਮ ਕਰਕੇ ਰੱਖਤੀ ਹੈ, ਐਸੀ ਸੋਚ ਦੇ ਹੈਂ। ਪੂਰਾ ਜਿਨ੍ਹਾਂ ਉੱਤੇ ਲੋਕਾਂ ਨੂੰ ਇੱਕ ਵਿਸ਼ਵਾਸ ਕੀਤਾ ਜਾਂਦਾ ਸੀਗਾ, ਲੋਕ ਅਗਰ ਕਿਤੇ ਵੀ ਜਾਂਦੇ ਸੀਗੇ, ਅੱਜ ਕਸ਼ਮੀਰ ਲੋਕ ਘੁੰਮਣ ਜਾਂਦੇ ਸੀਗੇ, ਉੱਥੇ ਕਹਿੰਦੇ ਸੀ ਫੌਜ ਖੜ੍ਹੀ ਆ, ਸਾਨੂੰ ਕੋਈ ਟੈਨਸ਼ਨ ਨਹੀਂ, ਲੋਕ ਐਂ ਬੇਧੜਕ ਹੋ ਕੇ ਘੁੰਮਦੇ ਸੀਗੇ। ਅੱਜ ਪੁਲਿਸ ਸਾਡੀ ਇੱਥੇ ਕਿਤੇ ਖੜ੍ਹੀ ਆ ਜਾਂ ਕੋਈ ਘਟਨਾ ਹੋਣੀ ਹੁੰਦੀ ਆ, ਅਸੀਂ ਕਹਿੰਦੇ ਆ ਸਾਹਮਣੇ ਉਹ ਪੁਲਿਸ ਖੜ੍ਹੀ ਆ, ਕੋਈ ਡਰ ਨਹੀਂ। ਬੰਦੇ ਦਾ ਡਰ ਦੂਰ ਹੋ ਜਾਂਦਾ ਵੀ ਕੋਈ ਕ੍ਰਿਮੀਨਲ, ਕੋਈ ਗੈਂਗਸਟਰ, ਕੋਈ ਗੁੰਡਾ ਸਾਡਾ ਕੁਛ ਨਹੀਂ ਵਿਗਾੜ ਸਕਦਾ, ਸਾਹਮਣੇ ਪੁਲਿਸ ਖੜ੍ਹੀ ਆ। ਇਹਨਾਂ ਵਰਗੇ ਲੋਕ ਅਗਰ ਉਹਨਾਂ ਵਿੱਚ ਭਰਤੀ ਨੇ ਤੇ ਇਹ ਲੋਕ ਉਹਨਾਂ ਦਾ ਵੀ ਵਿਸ਼ਵਾਸ ਖਤਮ ਕਰ ਦੇਣਗੇ। ਅੱਜ ਜਾਂਚ ਦਾ ਵਿਸ਼ਾ, NIA ਨੂੰ ਜਾਂਚ ਕਰਨੀ ਚਾਹੀਦੀ ਹੈ, ਇਹ ਸਾਰੀ ਜਾਂਚ NIA ਨੂੰ ਸੌਂਪਣੀ ਚਾਹੀਦੀ ਹੈ, ਤਾਂ ਕਿ ਜੋ ਵੀ ਐਸੇ ਲੋਕ ਐਸੀ ਸੋਚ ਰੱਖ ਕੇ ਸਰਕਾਰਾਂ ਤੋਂ ਤਨਖਾਹਾਂ ਖਾ ਰਹੇ ਆ, ਉਹਨਾਂ ਦਾ ਸਮੇਂ ਰਹਿੰਦੇ ਹੋਏ ਉਹਨਾਂ ਤੇ ਜਾਂਚ ਕਰਕੇ ਉਹਨਾਂ ਤੇ ਕਾਰਵਾਈਆਂ ਕੀਤੀਆਂ ਜਾਣ, ਉਹਨਾਂ ਨੂੰ ਮਹਿਕਮਿਆਂ ਤੋਂ ਬਾਹਰ ਕੱਢਿਆ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਮਹਿਕਮਾ ਬਦਨਾਮ ਨਾ ਹੋਵੇ। ਜੈ ਸ਼੍ਰੀ ਰਾਮ।
ਅਸੀਂ ਸੁਮਿਤ ਅਰੋੜਾ ਜੀ ਨਾਲ ਗੱਲਬਾਤ ਕੀਤੀ ਸੀ, ਜੋ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਕੰਗਨਾ ਰਣੌਤ ਦੇ ਥੱਪੜ ਮਾਰਿਆ ਗਿਆ ਸੀ ਅਧਿਕਾਰੀ ਵੱਲੋਂ, ਤਾਂ ਉਸ ਤੋਂ ਬਾਅਦ ਸੁਮਿਤ ਅਰੋੜਾ ਜੀ ਕਹਿ ਰਹੇ ਕਿ ਜਾਂਚ ਦਾ ਵਿਸ਼ਾ ਹੋਣਾ ਚਾਹੀਦਾ ਹੈਗਾ, ਜੋ NIA ਦੀ ਜਾਂਚ ਦਾ ਵਿਸ਼ਾ ਹੋਣਾ ਚਾਹੀਦਾ।
ਹਿਮਾਚਲ ਦੇ ਵਿੱਚ ਕਿਸ ਤਰ੍ਹਾਂ ਅਗਲੇ ਡਰਾਈਵਰ ਭਰਾਵਾਂ ਨੂੰ ਕੁੱਟ ਰਹੇ ਆ, ਫਿਰ ਇਹ ਚੀਜ਼ਾਂ ਆਪਾਂ ਨੂੰ ਨਾਲ ਝੱਲਣੀਆਂ ਪੈਣੀਆਂ। ਕਰੇ ਕੋਈ, ਭੁਗਤੇ ਕੋਈ। ਅੱਜ ਹਿਮਾਚਲ ਦੇ ਲੋਕਾਂ ਦੇ ਤੁਸੀਂ ਉਹ ਆਪਾਂ ਗੱਲ ਕਰ ਰਹੇ ਹਾਂ ਵੀ ਕੰਗਨਾ ਰਣੌਤ ਦੇ ਚਪੇੜ ਮਾਰਤੀ, 5 ਲੱਖ ਰੁਪਈਆ ਇਨਾਮ ਦੇਵਾਂਗੇ, ਅਸੀਂ ਉਹਨੂੰ ਉਹ ਦੇਵਾਂਗੇ, ਅਸੀਂ ਉਹਨੂੰ ਉਹ ਦੇਵਾਂਗੇ। ਉਹ ਵੀ ਫਿਰ ਹਿਮਾਚਲ ਦੀ ਧੀ ਆ। ਕੱਲ੍ਹ ਨੂੰ ਅਗਰ ਤੁਸੀਂ ਗਏ, ਕੱਲ੍ਹ ਨੂੰ ਮੇਰੀ ਗੱਲ ਸੁਣ ਲਓ, ਕੱਲ੍ਹ ਨੂੰ ਆਪਾਂ ਅਗਰ ਗਏ, ਅਗਰ ਉੱਥੇ ਕਿਸੇ ਨੇ ਉਹਨਾਂ ਨੂੰ ਹੱਥ ਪਾਇਆ, ਫਿਰ ਕੌਮ ਦਾ ਰੌਲਾ ਨਾ ਪਾਣ ਫਿਰ ਕੌਮ ਦੇ ਸਿਰ ਤੇ ਨਾ ਗੱਲ ਲਿਆਣ, ਫਿਰ ਆਪਣੇ ਸਿਰ ਤੇ ਲੜਾਈ ਲੜਨ, ਫਿਰ ਪੰਜਾਬ ਦੇ ਸਿਰ ਤੇ ਗੱਲ ਨਾ ਲਿਆਣ, ਫਿਰ ਪੰਜਾਬ ਨੂੰ ਬਦਨਾਮ ਨਾ ਕਰਨ। ਫਿਰ ਇਹੀ ਲੋਕ ਜਿਹੜੇ ਫੰਡਿੰਗਾਂ ਕਰ ਰਹੇ ਨੇ, ਫਿਰ ਇਹ ਲੋਕ ਉੱਥੋਂ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਇੱਥੇ ਆ ਕੇ ਲੜਾਈ ਲੜਨ, ਨਾ ਕਿ ਪੰਜਾਬ ਦੇ ਲੋਕਾਂ ਨੂੰ, ਜਿਹੜੇ ਪੰਜਾਬ ਦੇ ਵਿੱਚ ਵਸਦੇ ਨੇ, ਜਿਹੜੇ ਹਿੰਦੁਸਤਾਨ ਨਾਲ ਪਿਆਰ ਕਰਦੇ ਨੇ, ਜਿਹੜੇ ਇਸ ਦੇਸ਼ ਨਾਲ ਪਿਆਰ ਕਰਦੇ ਨੇ, ਜਿਹੜਾ ਇਹਨਾਂ ਦੀ ਸੋਚ ਦੇ ਨਾਲ ਨਹੀਂ ਚੱਲਦੇ, ਫਿਰ ਉਹ ਲੋਕਾਂ ਨੂੰ ਬਦਨਾਮ ਨਾ ਕਰਨ।
ਮਤਲਬ ਤੁਸੀਂ ਵੀਡੀਓ ਦਿਖਾਤੀ, ਮੰਨ ਗਿਆ ਤੁਸੀਂ ਵੀਡੀਓ ਦਿਖਾਤੀ, ਸ਼ਰਾਰਤੀ ਅਨਸਰ ਵੀ ਹੁੰਦੇ ਇਦਾਂ ਦਾ। ਪੰਜਾਬ 'ਚ ਵੀ ਸ਼ਰਾਰਤੀ ਅਨਸਰ ਹੁੰਦੇ ਆ, ਪੰਜਾਬ 'ਚ ਵੀ ਸ਼ਰਾਰਤੀ ਅਨਸਰ ਹੁੰਦੇ ਆ ਇਦਾਂ ਦੇ। ਇੱਥੇ ਦਾ ਰਾਹ ਜਾਂਦੇ ਲੜਾਈਆਂ ਹੁੰਦੀਆਂ ਹੀ ਰਹਿੰਦੀਆਂ, ਡਰਾਈਵਰਾਂ ਦੀ ਕਿੰਨੀਆਂ ਲੜਾਈਆਂ ਹੁੰਦੀਆਂ, ਪੰਜਾਬ 'ਚ ਨਹੀਂ ਲੜਾਈਆਂ ਹੁੰਦੀਆਂ?
ਮੈਂ ਨਾ ਤੁਹਾਨੂੰ
ਫਿਰ ਕਿਸੇ ਦਾ ਐਕਸੀਡੈਂਟ ਹੋ ਜਾਵੇ ਤੇ ਇੱਥੇ ਲੜਾਈਆਂ ਹੋ ਹੀ ਜਾਂਦੀਆਂ। ਉਹ ਤੁਸੀਂ ਮੁੱਦਾ ਕਿਸੇ ਹੋਰ ਪਾਸੇ ਲਾਈ ਜਾਂਦੇ ਹੋ।
ਮੇਰੀ ਗੱਲ ਸੁਣ ਲਓ ਚੱਡਾ ਸਾਹਿਬ, ਇਹ ਤਾੜੀ ਮੈਂ ਤਾਂ ਹੀ ਮਾਰੀ ਆ ਤੁਹਾਨੂੰ ਨਾ, ਜਦੋਂ ਖਬਰ ਚੱਲੂਗੀ ਤੁਹਾਨੂੰ ਮੇਰੀ ਤਾੜੀ ਯਾਦ ਆਊਗੀ। ਇਹ ਨਾ ਜਦੋਂ ਹੁਣ ਆ ਮਾਰਤੀ ਨਾ, ਇਹ ਜਾਣ ਦੋ ਹਿਮਾਚਲ ਆ, ਥੋੜੇ ਦਿਨ ਰੁਕੋ, ਤੁਹਾਨੂੰ ਖਬਰਾਂ ਆਉਣਗੀਆਂ। ਤੇ ਇਹ ਲੋਕ, ਇਹ ਖੋਤੇ ਲੋਕ ਦੇਖਿਓ ਕਿੱਦਾਂ ਟੱਪਦੇ। ਫਿਰ ਇਹਨਾਂ ਨੇ ਕੌਮ ਦਾ ਸਹਾਰਾ ਲੈਣਾ, ਫਿਰ ਇਹਨਾਂ ਨੇ ਧਰਮ ਦਾ ਸਹਾਰਾ ਲੈਣਾ, ਫਿਰ ਇਹਨਾਂ ਨੇ ਪੰਜਾਬ ਦੇ ਲੋਕਾਂ ਤੇ ਗੱਲ ਸੁੱਟਣੀ ਆ, ਦੇਖੋ ਪੰਜਾਬੀਆਂ ਨਾਲ ਧੱਕਾ ਹੋ ਰਿਹਾ। ਫਿਰ ਇਹਨਾਂ ਨੇ ਇਹ ਨਹੀਂ ਕਹਿਣਾ ਵੀ ਖਾਲਿਸਤਾਨੀਆਂ ਨਾਲ ਧੱਕਾ ਹੋ ਰਿਹਾ। ਅੱਜ ਇਹ ਲੋਕ ਕੀ ਕਹਿ ਰਹੇ ਆ? ਕੰਗਨਾ ਰਣੌਤ ਦੇ ਥੱਪੜ ਮਾਰਿਆ, ਅਸੀਂ ਕੰਗਨਾ ਉਹਨੂੰ 5 ਲੱਖ ਰੁਪਈਆ ਇਨਾਮ ਦੇਵਾਂਗੇ। ਕੋਈ ਕਹਿੰਦਾ ਅਸੀਂ ਲੱਖ ਰੁਪਈਆ ਇਨਾਮ ਦੇਵਾਂਗੇ, ਲੱਖ ਰੁਪਈਆ ਇਨਾਮ ਦੇ ਰਹੇ ਹਾਂ, ਕੋਈ ਕਹਿੰਦਾ ਮੈਂ ਲੱਖ ਰੁਪਈਆ ਇਨਾਮ ਦੇ ਰਿਹਾ ਵਾਂ। ਉਹਨੂੰ ਪੁੱਛੋ, ਜੇ ਕੱਲ ਨੂੰ ਕੋਈ ਵੀ ਹਿਮਾਚਲ ਦੇ ਵਿੱਚ ਤੁਹਾਡੇ ਨਾਲ ਕੋਈ ਘਟਨਾ ਘਟਦੀ ਹੈ, ਫਿਰ ਤੁਸੀਂ ਆਪਣੇ ਆਪ ਨੂੰ ਇਹ ਕਹਿ ਕੇ ਲੜਾਈ ਲੜਨੀ ਆ ਕਿ ਅਸੀਂ ਖਾਲਿਸਤਾਨੀ ਆ, ਨਾ ਕਿ ਕੋਈ ਕੌਮ ਦਾ ਸਹਾਰਾ ਲੈਣਾ, ਨਾ ਕਿ ਕੋਈ ਪੰਜਾਬ ਦਾ ਸਹਾਰਾ ਲੈਣਾ। ਇਹ ਫਿਰ ਤੁਹਾਨੂੰ ਇਹ ਚੀਜ਼ ਅਸੀਂ ਲੈਣ ਨਹੀਂ ਦਵਾਂਗੇ। ਅੱਜ ਤੁਸੀਂ ਅਗਰ ਸਹੀ ਹੁੰਦੇ ਬਿਲਕੁਲ ਨਹੀਂ।
ਸਾਥ ਦੋਗੇ?
ਫਿਰ ਉਹੀ ਗੱਲ ਕਰ ਰਹੇ ਆ, ਅਸੀਂ ਆਪਣੇ ਦੇਸ਼ ਦਾ ਸਾਥ ਦਵਾਂਗੇ, ਅਸੀਂ ਆਪਣੇ ਦੇਸ਼ ਦਾ ਸਾਥ ਦਵਾਂਗੇ।
ਜਾਵਣ ਹਿਮਾਚਲ ਚ,
ਅਸੀਂ ਖਾਲੀ ਗੱਲ, ਤੁਸੀਂ ਨਾ ਗੱਲ ਨੂੰ ਘੁਮਾਓ ਨਾ, ਗੱਲ ਨੂੰ ਘੁਮਾਓ ਨਾ, ਉਲਟ ਪਾਸੇ ਨਾ ਲੈ ਕੇ ਜਾਓ ਚੱਡਾ ਸਾਹਿਬ, ਜਿਹੜੀ ਗੱਲ ਹੋ ਰਹੀ ਆ।
ਉਹਨਾਂ ਦੇ ਨਾਲ ਹੀ ਨਹੀਂ ਮੈਂ ਘੁਮਾਵਾਂ ਨਾ, ਤੁਸੀਂ ਗੱਲਾਂ
ਤੁਸੀਂ ਇੰਟਰਵਿਊ ਕਰਨਾ ਜਾਂ ਗੱਲ ਕਰਨੀ ਆ? ਜਿਹੜੀ ਗੱਲ ਕੀਤੀ ਹੈ ਨਾ, ਉਹ ਗੱਲ ਤੇ ਰਹੋ। ਮੈਂ ਤੁਹਾਨੂੰ ਕਹਿ ਰਿਹਾ ਕਿ ਜਿਹੜੇ ਖਾਲਿਸਤਾਨੀ ਸਮਰਥਕ ਅੱਜ ਉਹ ਲੜਕੀ ਨੂੰ ਹਵਾ ਦੇ ਰਹੇ ਆ, ਅੱਜ ਉਸ ਪਰਿਵਾਰ ਨੂੰ ਹਵਾ ਦੇ ਰਹੇ ਆ, ਅਗਰ ਕੱਲ ਨੂੰ ਕੋਈ ਵੀ ਦੁਰਘਟਨਾ ਘਟਦੀ ਆ ਹਿਮਾਚਲ ਦੇ ਵਿੱਚ ਤੇ ਉਹਦੇ ਜ਼ਿੰਮੇਵਾਰ ਇਹ ਲੋਕ ਨੇ। ਇਹ ਫਿਰ ਇਹ ਲੋਕ ਉਰੋਂ ਇਹ ਗੱਲ ਕਰਨ ਕਿ ਇੱਕ ਖਾਲਿਸਤਾਨੀ ਤੇ ਹਮਲਾ ਹੋਇਆ, ਫਿਰ ਇਹ ਗੱਲ ਕਰਕੇ ਪੰਜਾਬ ਨੂੰ ਬਦਨਾਮ ਨਾ ਕਰਨ, ਪੰਜਾਬ ਦੇ ਲੋਕਾਂ ਨੂੰ ਬਦਨਾਮ ਨਾ ਕਰਨ, ਫਿਰ ਪੰਜਾਬ ਦਾ ਸਹਾਰਾ ਨਾ ਮੰਗਣ।
ਫਿਰ ਪੰਜਾਬ, ਫਿਰ ਕੌਮ ਦਾ ਸਹਾਰਾ ਨਾ ਮੰਗਣ। ਅਸੀਂ ਇਹ ਗੱਲ ਕਰ ਰਹੇ ਹਾਂ, ਅਸੀਂ ਇਹ ਗੱਲ ਨਹੀਂ ਕਹਿ ਰਹੇ ਵੀ ਅਸੀਂ ਪੰਜਾਬ ਦਾ ਸਾਥ ਨਹੀਂ ਦੇਵਾਂਗੇ ਜਾਂ ਅਸੀਂ ਹਿਮਾਚਲ ਦਾ ਸਾਥ ਨਹੀਂ ਦੇਵਾਂਗੇ। ਮੈਂ ਇਸ ਦੇਸ਼ ਦਾ ਵਾਸੀ ਹਾਂ, ਮੈਂ ਇਸ ਦੇਸ਼ ਦੇ ਵਿੱਚ ਰਹਿਣਾ, ਮੈਂ ਇਸ ਦੇਸ਼ ਦਾ ਖਾਨਾ, ਮੈਂ ਇਸ ਦੇਸ਼ ਦਾ ਹੀ ਗੁਣ ਗਾਵਾਂਗਾ, ਨਾ ਕਿ ਇਹਨਾਂ ਵਾਂਗੂ ਇਸ ਦੇਸ਼ ਦੇ ਵਿੱਚ ਰਹਿ ਕੇ, CISF ਦੇ ਵਿੱਚ ਰਹਿ ਕੇ, ਸਰਕਾਰਾਂ ਦੀ ਤਨਖਾਹ ਲੈ ਕੇ ਆਤੰਕਵਾਦੀਆਂ ਦਾ ਗੁਣ ਗਾਵਾਂਗਾ।
ਤੁਸੀਂ ਦੇਖ ਰਹੇ ਹੋ The Chirag News, camera person ਦੇ ਨਾਲ ਮੈਂ ਸੰਦੀਪ ਚੱਢਾ। ਸ਼ੁਕਰੀਆ, ਧੰਨਵਾਦ।